ਜਿਹੜੀ ਜ਼ਮੀਨ ਤੁਹਾਡੇ ਕੋਲ ਕਿੰਨੀ?
ਜ਼ਮੀਨ ਕੁੱਲ ਜਿਹੜੀ ਆ ਤਿੰਨ ਕਿੱਲੇ ਜ਼ਮੀਨ ਸੀ ਤੇ ਜਿਹੜੀ ਕੁਛ ਉੱਤੇ ਆ ਤੇ ਜਿਹੜੀ ਵਿੱਚ ਥੱਲੇ ਢਹਿ ਗਈ ਆ ਜਿਹੜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਥੋੜ੍ਹੀ ਜਿਹੀ ਉੱਤੇ ਆ ਤੇ ਬਾਕੀ ਢਹਿ ਗਈ ਆ।
ਗੁਜ਼ਾਰਾ ਕਿਵੇਂ ਚੱਲਦਾ ਜੀ ਘਰ?
ਗੁਜ਼ਾਰਾ ਕਿਤਨਾ ਚੱਲਣਾ, ਇਤਨਾ ਹੀ ਪੁੱਤ।
ਹੂੰ।
ਹਾਂ, ਸੌਦਾ ਪੱਤਾ ਇਤਨਾ ਦਿੱਤੀ, ਮਦਦ ਦਿੱਤੀ ਆ ਭੈਣ ਭਰਾਵਾਂ ਨੇ।
ਹਾਂਜੀ। ਠੀਕ, ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਜੱਲੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ, ਜਿੱਥੇ ਕਿ ਇੱਕ ਬਜ਼ੁਰਗ ਨੇ ਸਰਦਾਰ ਕੁਲਦੀਪ ਸਿੰਘ ਸਨ of Sardar Sapuran Singh, ਪਿੰਡ ਜੱਲੋਕੇ ਆ। ਪਰਿਵਾਰ ਦੇ ਹਾਲਾਤ ਵਿਖਾਵਾਂਗੇ, ਜੋ ਬਜ਼ੁਰਗਾਂ ਦੇ ਹਾਲਾਤ ਨੇ ਉਹ ਵੀ ਤੁਹਾਨੂੰ ਦੱਸਾਂਗੇ। ਅ, ਬਜ਼ੁਰਗ ਨੇ ਜਿਹੜੇ ਸਰਦਾਰ ਕੁਲਦੀਪ ਸਿੰਘ, ਤਾਂ ਇਸ ਟਾਈਮ ਜਿਹੜਾ ਅ, ਮੰਜੇ ਤੇ ਨੇ, ਤਾਂ ਉਹ ਵੀ ਤੁਹਾਨੂੰ ਹਾਲਾਤ ਵਿਖਾਵਾਂਗੇ ਜੋ ਗੰਭੀਰ ਹਾਲਾਤ ਦੇ ਵਿੱਚ ਸਰੀਰ ਉਹਨਾਂ ਦਾ ਤੇ ਨਾਲ ਪਰਿਵਾਰ ਹੈ, ਮਾਤਾ ਜੀ ਨੇ ਤੇ ਨਾਲ ਜਿਹੜੇ ਪਿੰਡ ਦੇ ਸਰਦਾਰ ਜੈਮਲ ਸਿੰਘ ਜੀ ਨੇ, ਉਹਨਾਂ ਦੇ ਬੇਟੇ ਨੇ। ਤਾਂ ਸਾਰੀ ਗੱਲਬਾਤ ਕਰਾਂਗੇ, ਉਹ ਅ, ਕਰਦੇ ਹਾਂ ਗੱਲਬਾਤ।
ਵੀ ਇਹਨੂੰ ਅਟੈਕ ਹੋਇਆ ਏ।
ਹਾਂਜੀ।
ਹਾਂ, ਪਹਿਲੋਂ ਦੋ ਹਜ਼ਾਰ ਤੇਈ 'ਚ ਉਦੋਂ ਹੋਇਆ ਏ।
ਹੂੰ। ਨੇੜੇ ਗੱਲਬਾਤ। ਹਾਂਜੀ। ਦੋ ਹਜ਼ਾਰ ਤੇਈ ਦੇ ਵਿੱਚ?
ਹਾਂ, ਦੋ ਹਜ਼ਾਰ ਤੇਈ ਦੇ।
ਠੀਕ ਹੈ ਜੀ।
ਤੇ ਦਵਾਈ ਬੂਟੀ ਚੱਲਦੀ ਇਹਦੀ ਤੇ ਭੌਂ ਕੇ ਜਦੋਂ ਹੁਣ ਫੇਰ ਫੇਰ ਇਹਨੂੰ ਹੋ ਗਿਆ ਅਟੈਕ।
ਹੂੰ। ਹਾਂਜੀ। ਹਾਂਜੀ।
ਤੇ ਜਿਹੜੇ ਬੱਚੇ ਆ ਤੇ ਇਹਨਾਂ ਦੀ ਜਿਹੜੀ ਪੈਲੀ ਆ ਦੋ ਡੇਢ ਕਿੱਲਾ, ਉਹ ਦਰਿਆ 'ਚ ਆ, ਉਹ ਢੱਠ ਗਈ ਆ ਹੈਂ।
ਠੀਕ ਹੈ ਜੀ।
ਤੇ ਜਿਹੜੀ ਥੋੜ੍ਹੀ ਘਣੀ ਕੋਈ ਮਾੜੀ ਮੋੜ ਪੱਠੇ ਡੱਕੇ ਜੋਗੀ ਹੈਗੀ ਆ ਤੇ ਬਾਕੀ ਸਾਰੀ ਢੱਠੀ ਆ।
ਹੂੰ। ਠੀਕ ਹੈ ਜੀ।
ਤੇ ਘਰ ਦੇ ਹਾਲਾਤ ਮਾੜੇ ਆ ਤੇ ਵੱਡੇ ਦੀ ਜਿਹੜੀ ਬਹੂ ਆ ਉਹਦੇ ਰਸੌਲੀਆਂ ਏ ਤੇ ਪੱਥਰੀਆਂ ਏ ਤੇ ਉਹਦਾ ਆਪਰੇਸ਼ਨ ਹੋਣ ਵਾਲਾ ਏ।
ਹਾਂਜੀ। ਠੀਕ ਹੈ ਜੀ।
ਮੈਂ ਮੇਰੀ ਬਾਂਹ ਦੇ ਵਿੱਚ ਪਲੇਟਾਂ ਸੀ ਤੇ ਜਦੋਂ ਮੈਂ ਇਹਨੂੰ ਚੁੱਕਦੀ ਥੱਲਦੀ ਆ ਬਜ਼ੁਰਗ ਨੂੰ ਤੇ ਉਦੋਂ ਮੇਰੇ ਦੂਜਾ ਉਹ ਹਿੱਲ ਗਈਆਂ ਏ ਉਮਰ ਦੇ ਲਿਹਾਜ਼ ਨਾਲ। ਮੈਂ ਢਿੱਲੀ ਮੱਠੀ ਰਹਿੰਦੀ ਆ, ਪਲੇਟ ਬਾਹਾਂ ਦੇ ਵਿੱਚ ਬਾਂਹ 'ਤੇ ਰੇਸ਼ਾ ਪੈ ਗਿਆ, ਉਹ ਬਿਖਲ ਗਈਆਂ ਏ।
ਹਾਂਜੀ।
ਹਾਂ, ਮੇਰੀਆਂ ਪਲੇਟਾਂ ਜਿਹੜੀਆਂ ਬਾਂਹ ਦੀਆਂ ਉਹ ਵੀ ਬਿਖਲ ਗਈਆਂ ਏ। ਇਸ ਟਾਈਮ ਬਹੁਤ ਜ਼ਿਆਦਾ ਅਸੀਂ ਔਖੇ ਹਾਂ, ਦਵਾਈ ਬੂਟੀ ਤੋਂ ਵੀ ਔਖੇ ਹਾਂ।
ਠੀਕ ਹੈ ਜੀ। ਬ- ਬਜ਼ੁਰਗਾਂ ਦੇ ਕੀ ਹਾਲਾਤ ਜਦੋਂ ਤੇਈ ਦੇ ਵਿੱਚ ਪਾਣੀ ਆਇਆ, ਤੁਸੀਂ ਦੱਸ ਰਹੇ ਹੋ, ਉਦੋਂ ਦੇ ਹਾਲਾਤ ਇਹਨਾਂ ਦੇ ਬਹੁਤ ਖਰਾਬ ਨੇ।
ਉਦੋਂ ਦੇ ਲ- ਹਾਲ ਇਹਨਾਂ ਦਾ ਬਹੁਤ ਖਰਾਬ ਆ।
ਠੀਕ ਹੈ ਜੀ।
ਹਾਂ, ਭੌਂ ਕੇ ਹੁਣ ਫਿਰ ਪਾਣੀ ਦੇ ਨਾਲ ਜ਼ਿਆਦਾ ਹੋ ਗਿਆ ਕੰਮ। ਦਵਾਈ ਬੂਟੀ ਤੇ ਉਦੋਂ ਦੀ ਇਹਦੀ ਚੱਲੀ ਗਈ ਚੱਲੀ ਗਈ, ਉਦੋਂ ਦਾ ਡਿੱਗਾ ਤੇ ਹੁਣ ਪਾਣੀ ਵੇਖ ਕੇ ਉੱਕਾ ਹੀ ਇਹ ਉੱਠਿਆ ਹੀ ਨਹੀਂ।
ਹੂੰ। ਹੂੰ, ਅੱਛਾ ਜੀ।
ਪਾਸਾ ਵੀ ਆ ਮੋੜਦੇ ਆ ਤੇ ਨਾ- ਰੋਟੀ ਵੀ ਇਸ ਤਰ੍ਹਾਂ ਪਏ ਨੂੰ ਹੀ ਰੋਟੀ ਨਹੀਂ ਖਾਂਦਾ।
ਠੀਕ ਹੈ ਜੀ। ਹੂੰ।
ਫਿਰ ਇਹਨੂੰ ਆਪਾਂ ਚੌਲ ਦਿੰਦੇ ਹਾਂ, ਇਹਨੂੰ ਰਸ ਦਿੰਦੇ ਹਾਂ, ਪਾਣੀ ਵੀ ਲੰਮੇ ਪਏ ਨੂੰ ਹੀ ਪਿਆਉਂਦੇ ਹਾਂ।
ਠੀਕ ਹੈ ਜੀ।
ਹਾਂ, ਮੰਜੇ 'ਤੇ ਹੀ ਇਹਨੂੰ ਨਵਾਉਂਦੇ ਹਾਂ, ਮੰਜੇ 'ਤੇ ਇਹਨੂੰ ਕੱਪੜੇ ਪਾਉਂਦੇ ਹਾਂ, ਮੰਜੇ 'ਤੇ ਦਵਾਈ ਬੂਟੀ ਚੱਲਦੀ ਆ।
ਹੂੰ। ਠੀਕ ਹੈ ਜੀ। ਇਹ ਨੁਕਸਾਨ ਜਿਹੜਾ ਹੋਇਆ ਪਾਣੀ ਨਾਲ, ਜ਼ਮੀਨ ਵੀ ਸਾਰੀ ਤੁਹਾਡੀ ਜ਼ਮੀਨ ਰੁੜ ਢਹਿ ਗਈ।
ਹਾਂ, ਢਹਿ ਗਈ ਆ। ਹਾਂ, ਜ਼ਮੀਨ ਵੀ ਢਹਿ ਗਈ ਆ।
ਹਾਂਜੀ। ਪਰਿਵਾਰ 'ਚ ਕੌਣ ਕੌਣ ਤੁਹਾਡੇ ਜੀ?
ਪਰਿਵਾਰ ਦੇ ਵਿੱਚ ਅ, ਚਾ ਪਾ- ਚਾਰ ਮੇਰੇ ਦਿਓਰ ਆ, ਠੀਕ ਆ, ਤੇ ਆਪਣਾ ਹੈਗਾ ਦੋ ਮੇਰੇ ਕਾਕੇ ਆ ਤੇ ਇੱਕ ਮੇਰੀ ਗੁੱਡੀ ਆ ਤੇ ਦ- ਇੱਕ ਪੋਤਰੀ ਆ ਤੇ ਦੋ ਪੋਤਰੇ ਆ।
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਤੇ ਅ, ਜ਼ਮੀਨ ਕਿੰਨੀ ਕੁੱਲ ਜਿਹੜੀ ਜ਼ਮੀਨ ਤੁਹਾਡੇ ਕੋਲ ਕਿੰਨੀ?
ਜ਼ਮੀਨ ਕੁੱਲ ਜਿਹੜੀ ਆ ਤਿੰਨ ਕਿੱਲੇ ਜ਼ਮੀਨ ਸੀ ਤੇ ਜਿਹੜੀ ਕੁਛ ਉੱਤੇ ਆ ਤੇ ਜਿਹੜੀ ਵਿੱਚ ਥੱਲੇ ਢਹਿ ਗਈ ਆ ਜਿਹੜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਥੋੜੀ ਜਿਹੀ ਉੱਤੇ ਆ ਤੇ ਬਾਕੀ ਢਹਿ ਗਈ ਆ।
ਗੁਜ਼ਾਰਾ ਕਿਵੇਂ ਚੱਲਦਾ ਜੀ ਘਰ?
ਗੁਜ਼ਾਰਾ ਕਿਤਨਾ ਚੱਲਣਾ, ਇਤਨਾ ਹੀ ਪੁੱਤ।
ਹੂੰ।
ਹਾਂ, ਸੌਦਾ ਪੱਤਾ ਇਤਨਾ ਦਿੱਤੀ, ਮਦਦ ਦਿੱਤੀ ਆ ਭੈਣ ਭਰਾਵਾਂ ਨੇ।
ਹਾਂਜੀ। ਠੀਕ ਹੈ ਜੀ।
ਤੇ ਦਵਾਈ ਬੂਟੀ ਉਦੋਂ ਦੀ ਬੰਦ ਆ, ਜੇ ਪੈਸਾ ਮਿਲ ਗਿਆ ਤਾਂ ਟੀਕੇ ਲਵਾ ਲਿਆ, ਨਹੀਂ ਤੇ ਠੀਕ ਠਾਕ ਆ।
ਕਿੰਨਾ ਕੁ ਖਰਚਾ ਆਉਂਦਾ ਦਵਾ ਤੇ ਜੀ?
ਦਵਾ ਤੇ ਖਰਚਾ ਛੇ ਸੱਤ ਹਜ਼ਾਰ ਦੀ ਦਵਾ ਆਉਂਦੀ ਆ।
ਹੂੰ।
ਹਾਂ, ਪੰਦਰਾਂ ਦਿਨਾਂ ਪਿੱਛੋਂ।
ਕਿੰਨੇ ਚਿਰ ਪਿੱਛੋਂ ਜੀ? ਪੰਦਰਾਂ ਦਿਨਾਂ ਪਿੱਛੋਂ।
ਹੂੰ, ਪੰਦਰਾਂ ਦਿਨਾਂ ਪਿੱਛੋਂ।
ਠੀਕ ਹੈ। ਤੇ ਮੰਗ ਕੀ ਕਰਦੇ ਜੀ ਹੁਣ?
ਹਾਂ ਹੂੰ।
ਮੰਗ ਕੀ ਕਰਦੇ ਹੋ ਜੀ?
ਮੰਗ ਇਹੋ ਕਰਦੇ ਆ ਵੀ ਸਾਡੀ ਮਦਦ ਕੀਤੀ ਜਾਵੇ, ਜੇ ਕੋਈ ਸੁਣੇ।
ਹੂੰ। ਹੂੰ। ਤੇ ਸਰਕਾਰ ਨੇ ਵੀ ਤੁਹਾਡੀ ਕੋਈ ਮਦਦ ਹੈਲਪ?
ਨਾ, ਸਰਕਾਰ ਨੇ ਕੋਈ ਮਦਦ ਨਹੀਂ ਸਾਡੀ ਕੀਤੀ।
ਠੀਕ ਹੈ ਜੀ।
ਨਾ।
ਕੋਈ ਇਲਾਜ ਦੇ ਵਿੱਚ, ਕੋਈ ਜ਼ਮੀਨ ਦੇ ਵਿੱਚ?
ਨਾ ਨਾ ਨਾ, ਕੋਈ ਨਹੀਂ, ਕੋਈ ਲਾਗੇ ਲਾਗੇ ਨਹੀਂ ਆਇਆ ਸਾਡੇ।
ਠੀਕ ਹੈ ਜੀ। ਠੀਕ ਹੈ। ਜ਼ਮੀਨ ਤੁਹਾਡੀ ਮਾਲਕੀ ਹੈ ਸਾਰੀ ਜਿਹੜੀ ਉਹ ਦਰਿਆ ਦੇ ਵਿੱਚ?
ਹਾਂ ਹਾਂ, ਮਾਲਕੀ, ਹਾਂ, ਮਾਲਕੀ ਜ਼ਮੀਨ ਸਾਡੀ।
ਠੀਕ ਹੈ ਜੀ। ਮਾਲਕੀ ਸੀ। ਠੀਕ।
ਹੂੰ।
ਕੀ ਨਾਂ ਦੱਸਿਆ ਜੀ ਮਾਤਾ ਜੀ?
ਨਿੰਦਰ ਕੌਰ।
ਨਿੰਦਰ।
ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ, ਧੰਨਵਾਦ ਜਿਨ੍ਹਾਂ ਨੇ ਆ ਕੇ ਇਸ ਪਰਿਵਾਰ ਦੀ ਸਾਰ ਲਈ ਆ। ਜੋ ਇਹਨਾਂ ਦੇ ਹਾਲਾਤ ਆ, ਤੇਈ ਵਿੱਚ ਵੀ ਪਾਣੀ ਆਏ, ਬਹੁਤ ਜ਼ਿਆਦਾ ਮਾਰ ਪਈ, ਉਸ ਤੋਂ ਬਾਅਦ ਹੁਣ ਪੱਚੀ ਦੀ ਮਾਰ ਪਈ।
ਹਾਂਜੀ।
ਅਤੇ ਜਿਹੜਾ ਭਾਈ ਕੁਲਦੀਪ ਸਿੰਘ ਆ, ਇਹਨੂੰ ਤੇਈ ਤੋਂ ਲੈ ਕੇ ਇਹ ਮੰਜੇ 'ਤੇ ਬਿਮਾਰ ਆ।
ਹਾਂਜੀ।
ਇਹਨੂੰ ਨਾ ਉੱਠਿਆ ਜਾਂਦਾ ਨਾ ਬੈਠਿਆ ਜਾਂਦਾ ਵਾ। ਇਹਨੂੰ ਚੁੱਕ ਕੇ ਹੀ ਪਰਿਵਾਰ ਜਿਹੜਾ ਪਾਸਾ ਇਹਦਾ ਬਦਲਦੇ ਆ।
ਸਰੀਰਕ ਕਿਰਿਆ ਵਗੈਰਾ ਸਾਰੀ ਜਾਣੀ।
ਸਰੀਰਕ ਕਿਰਿਆ ਵੀ ਇਹਦੀ ਉੱਤੇ ਮੰਜੇ 'ਤੇ ਹੀ ਹੁੰਦੀ ਆ ਅਤੇ ਘਰ ਵਾਲੇ ਪਰਿਵਾਰ ਹੀ ਸਾਰੀ ਸਰੀਰਕ ਕਿਰਿਆ ਵੀ ਜਿਹੜੀ ਉਹ ਇਹ ਆਪ ਕਰਦੇ ਆ, ਅਤੇ ਜਾਣੀ ਕਿ ਇਹਨਾਂ ਨੂੰ ਕਿਸੇ ਬੰਨਿਓ ਕੋਈ ਵੀ ਮਦਦ ਨਹੀਂ ਪਹੁੰਚੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਪੈਲੀ ਇਹਨਾਂ ਦੀ ਗੁਜ਼ਾਰੇ ਜੋਗੀ ਵੀ ਮੈਂ ਸੋਚਦਾ ਘੱਟ ਆ, ਕਿਉਂਕਿ ਇੱਕ ਪਾਣੀ ਆ ਗਿਆ ਐਤਕੀ, ਫਸਲ ਮਾਰੀ ਗਈ, ਕੋਈ ਨਹੀਂ।
ਹਾਂ ਬਿਲਕੁਲ। ਹੂੰ। ਹਾਂਜੀ।
ਬਾਕੀ ਕਿਤੋਂ ਕਿਸੇ ਵੱਲੋਂ ਵੀ ਕੋਈ ਯਾਨੀ ਕਿ ਇੰਨੀ ਮਾਲੀ ਸਹਾਇਤਾ ਨਹੀਂ ਦਿੱਤੀ ਗਈ ਕੋਈ ਇਸ ਪਰਿਵਾਰ ਨੂੰ।
ਠੀਕ ਹੈ ਜੀ।
ਅਤੇ ਇਹਨਾਂ ਨੂੰ ਮੈਂ ਤਾਂ ਇਹੋ ਹੀ ਕਰੂੰਗਾ ਦਾਨੀ ਸੱਜਣਾ ਨੂੰ ਬੇਨਤੀ ਕਿ ਬਈ ਸਾਡਾ ਜਿਹੜਾ punjab ਹੈ, ਇਹ ਦੁਨੀਆ ਦੇ ਢਿੱਡ ਭਰਨ ਵਾਲਾ ਵਾ, ਪੂਰੇ ਹਿੰਦੁਸਤਾਨ ਦਾ ਢਿੱਡ ਭਰਨ ਵਾਲਾ ਸਾਡਾ punjab ਆ।
ਬਿਲਕੁਲ ਜੀ। ਹੂੰ।
ਜਦੋਂ ਕੋਈ ਆਫਤ ਆਉਂਦੀ ਆ ਤਾਂ ਸਾਡੇ ਪੰਜਾਬੀ ਇੱਕ ਦੂਜੇ ਦੀ ਬਾਂਹ ਫੜਦੇ ਆ ਅਤੇ ਫੜਦੇ ਆਏ ਆ।
ਹੂੰ। ਠੀਕ ਹੈ ਜੀ।
ਅਤੇ ਮੈਂ ਉਹਨਾਂ ਦਾਨੀ ਸੱਜਣਾਂ ਨੂੰ ਵੀ ਬੇਨਤੀ ਕਰੂੰਗਾ ਆਪਣੇ ਵੱਲੋਂ ਕਿ ਇਸ ਘਰ ਦੀ ਪਰਿਵਾਰ ਦੀ ਵੀ ਸਾਰ ਲਈ ਜਾਵੇ ਅਤੇ ਇਹਨਾਂ ਦੀ ਕੋਈ ਮਦਦ ਕੀਤੀ ਜਾਵੇ, ਕਿਉਂਕਿ ਫਸਲਾਂ ਮਰ ਗਈਆਂ, ਹਾਂ, ਲਗਾਤਾਰ ਨੁਕਸਾਨ ਹੋਏ ਆ।
ਹੂੰ। ਲਗਾਤਾਰ ਨੁਕਸਾਨ ਹੈ।
ਕਿਸਾਨ ਦੀ ਇੱਕ ਫਸਲ ਮਰ ਜੇ ਤਾਂ ਉਹ ਪੰਜ ਸਾਲ ਨਹੀਂ ਉੱਠਦਾ, ਅਤੇ ਜਿਨ੍ਹਾਂ ਦੀ ਹਰ ਸਾਲ ਹੀ ਫਸਲ ਐਤਕੀ ਤਾਂ ਰੇਤਾ ਪੈ ਗਈਆਂ, ਕਈਆਂ ਫਸਲਾਂ ਥਾਂ ਬੀਜੇ ਵੀ ਨਹੀਂ ਗਏ, ਕੁਛ ਇਹਨਾਂ ਦਾ ਪਾਣੀ ਵੀ ਥੱਲੇ ਦਰਿਆ 'ਚ ਥਾਂ ਚਲਾ ਗਿਆ।
ਬਿਲਕੁਲ। ਹੂੰ। ਹੂੰ। ਠੀਕ ਹੈ ਜੀ।
ਇਸ ਕਰਕੇ ਘਰ ਦੇ ਜੀਅ ਚਾਰ ਆ ਅਤੇ ਜ਼ਮੀਨ ਥੋੜ੍ਹੀ ਆ, ਗੁਜ਼ਾਰਾ ਨਹੀਂ ਗਾ।
ਕਨੈਕਸ਼ਨ ਵਗੈਰਾ ਵੀ ਦੱਸ ਰਹੇ ਬਾਈ ਜੀ, ਮੋਟਰਾਂ ਮੋਟਰਾਂ ਵਗੈਰਾ ਵੀ ਖਰਾਬ ਹੋ।
ਹਾਂਜੀ ਹਾਂਜੀ, ਸਭ ਕੁਝ ਖਰਾਬ ਹੋ ਗਿਆ, ਮੋਟਰਾਂ ਮਾਟਰਾਂ ਵੀ ਇਹਨਾਂ ਦੀਆਂ ਖਰਾਬ ਹੋ ਗਈ ਆ।
ਹੂੰ।
ਇਸ ਕਰਕੇ ਮੈਂ ਤਾਂ ਇਹੋ ਹੀ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਕਿ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਜੋ ਇਹ ਠੀਕ ਹੋ ਸਕਣ, ਪਰਿਵਾਰ ਦੀ ਸਹਾਇਤਾ ਕੀਤੀ ਜਾਵੇ।
ਬੱਚੇ ਵੀ ਪੜ੍ਹ ਰਹੇ ਆ ਜੀ ਅੱਗੇ? ਬੱਚਿਆਂ ਦਾ ਖਰਚਾ ਬੱਚਿਆਂ ਦਾ।
ਬੱਚੇ ਪੜ੍ਹ ਰਹੇ ਆ, ਖਰਚਾ ਬੱਚਿਆਂ ਦਾ, ਬੱਸਾਂ ਦਾ ਖਰਚਾ, ਇੱਥੋਂ ਜਾਂਦਿਆਂ ਦਾ ਵੈਨਾਂ ਦਾ ਖਰਚਾ ਪੈਂਦਾ ਵਾ, ਸਕੂਲਾਂ ਦੀ ਪੜ੍ਹਾਈ ਆ, ਮਾਸਟਰ ਹੁਣ ਬੱਚਿਆਂ ਨੂੰ ਭੇਜਦੇ ਆ ਘਰੇ ਵੀ ਤੁਹਾਨੂੰ ਸਕੂਲ ਵਿੱਚ ਕਲਾਸ ਵਿੱਚ ਨਹੀਂ ਬੈਠਣ ਦੇਣਾ ਕਿਉਂਕਿ ਫੀਸ ਦਿਓ।
ਬਿਲਕੁਲ ਜੀ। ਹਾਂਜੀ। ਹਾਂਜੀ। ਬਿਲਕੁਲ। ਹਾਂਜੀ।
ਅਤੇ ਹੁਣ ਇਹ ਪਰਿਵਾਰ ਦੇ ਕੁਛ ਦਵਾਈ 'ਤੇ ਪੈਸਾ ਲੱਗਦਾ ਵਾ। ਮਾਤਾ ਵੀ ਇਹਨਾਂ ਦੀ ਸਾਰਜ ਸਿੰਘ ਹੋਣਾਂ ਦੀ, ਕਾਰਜ ਸਿੰਘ ਬਿਮਾਰ ਰਹਿੰਦੇ ਆ ਅਤੇ ਉਹਨਾਂ ਦੀ ਵੀ ਦਵਾਈ ਦਾਰੂ ਚੱਲਦਾ ਵਾ।
ਹਾਂਜੀ ਹਾਂਜੀ। ਹੂੰ।
ਅਤੇ ਇਹ ਵਿਚਾਰਾ ਨਾ ਉੱਠਣ ਜੋਗਾ, ਇਹਨੂੰ ਕਦੀ ਠਾ ਕੇ ਬਹਾ ਦਿੰਦੇ ਆ ਅਤੇ ਜਦੋਂ ਬਹਾਉਣ ਆਪ ਦੇ ਵਿਚਾਰੇ ਨੂੰ ਬਹਾਉਂਦੇ ਠਾ ਕੇ ਅਤੇ ਇਹਦੀ ਮੰਦੀ ਹਾਲਤ ਹੋਈ ਆ।
ਹੂੰ। ਹੂੰ।
ਇਸ ਕਰਕੇ ਮੈਂ ਤਾਂ ਇਹੋ ਬੇਨਤੀ ਕਰੂੰਗਾ ਦਾਨੀ ਸੱਜਣਾਂ ਨੂੰ ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ।
ਹੂੰ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।